ਸਤਿਕਾਰਯੋਗ ਸਾਥੀਓ, ਤੁਸੀਂ ਦੇਖ ਰਹੇ ਹੋ Dravidchannel। ਖਾਸ ਤੌਰ ਤੇ ਅੱਜ ਅਸੀਂ ਜਮਸ਼ੇਰ ਦੇ ਵਿੱਚ ਪਹੁੰਚੇ ਸੀ। ਸੋ ਭਗਵਾਨ ਵਾਲਮੀਕੀ ਪ੍ਰਚਾਰ ਪ੍ਰਸਾਰ ਮਿਸ਼ਨ ਪੰਜਾਬ ਦੇ ਬਾਨੀ ਵੀਰ ਮੁਕੇਸ਼ ਲਾਡੀ ਜੀ ਵੀ ਆ ਔਰ ਸਾਡੇ ਵੀਰ ਰਕੇਸ਼ ਜੀ ਵੀ, ਔਰ ਭਗਵਾਨ ਵਾਲਮੀਕੀ ਮਹਾਰਾਜ ਦੀ ਸਿੱਖਿਆਵਾਂ ਦੇ ਉੱਤੇ ਬੜਾ ਅੱਛਾ ਪ੍ਰਯਾਸ ਕਰਦੇ ਰਹਿੰਦੇ, ਹਫ਼ਤਾਵਾਰੀ ਸਤਸੰਗ ਕਰਦੇ ਨੇ। ਸੋ ਇਹਨਾਂ ਨਾਲ ਅੱਜ ਆਪਾਂ ਗੱਲਬਾਤ ਕਰਦੇ ਹਾਂ ਕਿ ਜਿਹੜਾ ਪ੍ਰਯਾਸ ਕਰਦੇ ਨੇ, ਉਹ ਇਹੋ ਜਿਹੇ ਪ੍ਰਯਾਸ ਕਰਨ ਦੇ ਨਾਲ ਕੀ ਭਗਵਾਨ ਵਾਲਮੀਕੀ ਮਹਾਰਾਜ ਦੀ ਵਿਚਾਰਧਾਰਾ ਘਰ ਘਰ ਪਹੁੰਚ ਜਾਊਗੀ। ਹਾਂਜੀ ਸਰ, ਜੈ ਵਾਲਮੀਕੀ ਜੀ।
ਜੈ ਵਾਲਮੀਕੀ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ Dravidchannel ਤੋਂ।
ਜੀ। ਤੇ ਮਹਾਰਾਜ ਜੀ, ਜਿਹੜਾ ਪ੍ਰਯਾਸ ਅੱਜ ਸੌਵਾਂ ਸਤਸੰਗ ਸੰਪੂਰਨ ਹੋਇਆ, ਇਸ ਬਾਰੇ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸੋ ਹਾਂਜੀ, ਇਸ ਬਾਰੇ ਮੇਰੇ ਇਹ ਵਿਚਾਰ ਹੈ ਜੀ ਵੀ ਜਿਹੜਾ ਪ੍ਰਯਾਸ ਅਸੀਂ ਸ਼ੁਰੂ ਕੀਤਾ ਹੈ ਸਤਸੰਗ ਦਾ, ਸੋ ਸਾਡੀ ਆਪਣੀ ਸੋਚ ਇਹ ਹੈ ਕਿ ਅਸੀਂ ਘਰ ਘਰ ਮਹਾਰਾਜ ਦਾ ਨਾਂ ਪਹੁੰਚਾਈਏ।
ਜੀ, ਜੀ।
ਅੱਜ ਸੌਵਾਂ ਸਤਸੰਗ ਸਾਡਾ ਸੰਪੂਰਨ ਹੋਇਆ ਹੈ ਔਰ ਜਿਸ ਦੇ ਵਿੱਚ ਸਾਡਾ ਆਪਣਾ ਪਿੰਡ ਹੀ ਨਹੀਂ, ਦੇਖੋ ਵੱਖ ਵੱਖ ਨਗਰਾਂ ਤੋਂ ਇਸ ਸਤਸੰਗ 'ਚ ਲੋਕ ਪਹੁੰਚੇ ਆ।
ਜੀ। ਜੀ। ਜੀ।
ਤਾਂ ਇਹ ਸਤਸੰਗ ਦਾ ਹੀ ਪ੍ਰਭਾਵ ਆ।
ਜੀ।
ਸਾਡੇ ਪਿੰਡ 'ਚ ਤਕਰੀਬਨ ਚਾਰ ਪੰਜ ਮਹੱਲੇ ਆ ਜਿੱਥੇ ਹਫ਼ਤਾਵਾਰੀ ਸਤਸੰਗ ਵੀ ਹੁੰਦੇ ਆ ਔਰ ਮਹੀਨੇਵਾਰੀ ਸਤਸੰਗ ਵੀ ਹੁੰਦੇ ਆ, ਪਰ ਸਾਡੇ ਮੁਹੱਲੇ ਦੇ ਵਿੱਚ ਹਰ ਹਫ਼ਤੇ ਸਤਸੰਗ ਹੁੰਦਾ।
ਜੀ। ਜੀ। ਜੀ।
ਉਹਦੇ ਨਾਲ ਸਾਨੂੰ ਇੰਨਾ ਕੁ ਵਿਸ਼ਵਾਸ ਹੋ ਗਿਆ ਹੈ ਵੀ ਜਿਹੜੀ ਸਾਡੀ ਸੰਗਤ ਜੁੜੀ ਹੋਈ ਹੈ ਨਾ, ਉਹ ਵੱਧ ਹਰ ਹਫ਼ਤੇ ਵੱਧਦੀ ਜਾ ਰਹੀ ਹੈ।
ਜੀ।
ਪਹਿਲਾਂ ਇਹੋ ਜਿਹਾ ਮਾਹੌਲ ਸੀ, ਸਤਸੰਗ ਹੁੰਦੇ ਸੀ ਟਾਵੇਂ ਟਾਵੇਂ, ਜਿੱਦਾਂ ਕਹਿ ਲਈਏ ਆਪਾਂ ਵੀ ਤੁਸੀਂ ਕਰਾ ਲਿਆ ਸਤਸੰਗ, ਮੈਂ ਕਰਾ ਲਿਆ ਸਤਸੰਗ, ਠੀਕ ਹੈ ਜੀ।
ਜੀ। ਜੀ ਜੀ
ਉੱਥੇ ਸੰਗਤ ਪਹੁੰਚਦੀ ਸੀ, ਉਹ ਵੀ ਇੰਨੇ ਵੱਡੇ ਮਤਲਬ ਪੱਧਰ ਤੇ ਨਹੀਂ ਪਹੁੰਚਦੀ ਸੀ।
ਪੱਧਰ ਤੇ ਨਹੀਂ ਪਹੁੰਚਦੇ
ਪਰ ਹੁਣ ਇੱਕ ਦਿਮਾਗ ਦੇ ਵਿੱਚ ਲੋਕਾਂ ਦੀ ਗੱਲ ਇਹ ਬੈਠ ਗਈ ਕਿ ਆਪਾਂ ਐਤਵਾਰ ਸਤਸੰਗ ਤੇ ਜਾਣਾ ਔਰ ਸਤਸੰਗ ਆਪਾਂ ਸਰਵਣ ਕਰਨਾ ਹੀ ਕਰਨਾ।
ਜੀ। ਪਰ ਭਗਵਾਨ ਵਾਲਮੀਕੀ ਮਹਾਰਾਜ ਦੀ ਵਿਚਾਰਧਾਰਾ ਸਮਾਜ ਦੇ ਵਿੱਚ ਲਿਆਣੀ ਕਿਉਂ ਜ਼ਰੂਰੀ ਆ? ਕੀ ਕਾਰਨ ਆ ਕਿ ਇਹ ਭਗਵਾਨ ਵਾਲਮੀਕੀ ਮਹਾਰਾਜ ਦੀ ਵਿਚਾਰਧਾਰਾ ਕਿ- ਕਿਹੜੀ, ਭਗਵਾਨ ਵਾਲਮੀਕੀ ਮ- ਵਿਚਾਰਧਾਰਾ ਦੇ ਵਿੱਚ ਕਿਹੜੀ ਐਸੀ ਸ਼ਕਤੀ ਆ, ਕਿਹੜੀ ਐਸੀ ਕਲਾ ਆ ਜਿਹੜੀ ਜੀਵਨ ਬਦਲ ਦੂਗੀ? ਕਿਉਂ ਪਹੁੰਚਾਉਣੀ ਜ਼ਰੂਰੀ ਆ?
ਦੇਖੋ, ਜੇ ਆਪਾਂ ਇਤਿਹਾਸ ਨੂੰ ਪੜ੍ਹੀਏ, ਸਾਡੇ 'ਚ ਇਹੀ ਕਮੀ ਰਹਿ ਗਈ ਕਿ ਅਸੀਂ ਇਤਿਹਾਸ ਵੱਲ ਗਏ ਹੀ ਨਹੀਂ।
ਜੀ।
ਠੀਕ ਹੈ ਜੀ, ਕਿਉਂਕਿ ਜੇ ਅਸੀਂ ਆਪਣੇ ਇਤਿਹਾਸ ਤੋਂ ਜਾਣੂ ਹੁੰਦੇ ਜਾਂ ਅਸੀਂ ਇਤਿਹਾਸ ਦੇ ਵੱਲ ਗੌਰ ਕੀਤੀ ਹੁੰਦੀ ਤਾਂ ਮੇਰੇ ਖਿਆਲ ਨਾਲ ਇਹ ਦੁਨੀਆ ਦਾ ਜਿਹੜਾ ਸਾਡਾ ਸਮਾਜ ਹੈ ਸਭ ਤੋਂ ਅੱਗੇ ਹੁੰਦਾ।
ਜੀ ਜੀ। ਜੀ।
ਸਭ ਤੋਂ ਪਿੱਛੇ ਰਹਿਣ ਦਾ ਸਾਡਾ ਇਹੀ ਕਾਰਨ ਹੈ ਕਿ ਅਸੀਂ ਆਪਣੇ ਇਤਿਹਾਸ ਨਾਲ ਜੁੜੇ ਹੀ ਨਹੀਂ।
ਜੀ ਕਿ ਆਪਣੇ ਇਤਿਹਾਸ ਨੂੰ। ਜੀ।
ਹਾਂਜੀ, ਹੁਣ ਸਾਡਾ ਇਹ ਪ੍ਰਯਾਸ ਹੈ ਕਿ ਚਲੋ ਜਿੰਨਾ ਵੀ ਥੋੜ੍ਹਾ ਬਹੁਤਾ ਹੁੰਦਾ ਸੀ, ਅਸੀਂ ਹਰ ਹਫ਼ਤੇ ਇੱਕ ਨਵਾਂ ਪ੍ਰਚਾਰਕ ਸੱਦ ਰਹੇ ਹਾਂ, ਸਤਸੰਗ ਵਾਲੇ ਵੀ ਸੱਦ ਰਹੇ ਹਾਂ, ਕੋਈ ਆਪਣੇ ਜਥੇ ਦੂਜੇ ਆਉਂਦੇ ਆ, ਉਹ ਪਰਮਾਤਮਾ ਦੀ ਬਾਣੀ ਨਾਲ ਜੋੜਦੇ ਆ ਆਪਣੇ ਆਪਣੇ ਤਰੀਕੇ ਦੇ ਨਾਲ।
ਜੀ। ਜੀ।
ਹਰ ਇੱਕ ਦਾ ਆਪਣਾ ਤਰੀਕਾ ਆ, ਪ੍ਰਚਾਰਕ ਦਾ ਆਪਣਾ ਤਰੀਕਾ ਹੈ, ਸਤਸੰਗ ਵਾਲੇ ਦਾ ਆਪਣਾ ਤਰੀਕਾ ਹੈ। ਉਹ ਆਪਣੇ ਆਪਣੇ ਮਾਧਿਅਮ ਤੋਂ ਭਗਵਾਨ ਵਾਲਮੀਕੀ ਮਹਾਰਾਜ ਦੇ ਨਾਮ ਨੂੰ ਜੋੜਨ ਦੀ ਕੋਸ਼ਿਸ਼ ਕਰਦੇ ਆ। ਪਰ ਸਾਡੀ ਇਹ ਸਾਡਾ ਵਿਸ਼ਵਾਸ ਆ, ਅੱਜ ਨਹੀਂ ਆਉਣ ਵਾਲੇ ਸਮੇਂ 'ਚ ਇਹ ਜੋ ਅਸੀਂ ਸੋਚਿਆ ਹੋਇਆ ਇਸ ਬਹੁਤ ਅੱਗੇ ਤੱਕ ਜਾਵਾਂਗੇ ਅਸੀਂ ਔਰ ਆਪਣੀ ਸੰਗਤ ਨੂੰ ਅੱਗੇ ਤੱਕ ਲਿਜਾਵਾਂਗੇ ਔਰ ਸਾਡੇ ਸਮਾਜ ਦਾ ਜਿਹੜਾ ਨਾਮ ਆ ਨੰਬਰ ਇੱਕ ਤੇ ਆਊਗਾ।
ਜੀ। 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 ਜੀ ਮਹਾਰਾਜ ਜੀ, ਜਿਵੇਂ ਅੱਜ ਵਿਸ਼ੇਸ਼ ਤੌਰ ਤੇ ਸੰਤ ਗਰਧਾਰੀ ਨਾਥ ਮਹਾਰਾਜ ਜੀ ਭਗਵਾਨ ਵਾਲਮੀਕੀ ਤੀਰਥ ਗਿਆਨ ਆਸ਼ਰਮ ਤੋਂ ਪਹੁੰਚੇ ਸੀ, ਜਿਵੇਂ ਸੰਤ ਮਹਾਂਪੁਰਸ਼ ਪਹੁੰਚੇ ਸੀ, ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਸੰਗਤ ਪਹੁੰਚੀ ਸੀ, ਪਰ ਪੰਜਾਬ ਦੇ ਵਿੱਚ ਜਿਵੇਂ ਤੁਸੀਂ ਪ੍ਰਯਾਸ ਕਰਦੇ ਹੋ, ਤੁਸੀਂ ਸਮਾਜ ਨੂੰ ਕੀ ਇੱਕ ਮੈਸੇਜ ਦੇਣਾ ਚਾਹੁੰਦੇ ਹੋ ਕਿ ਜਿਵੇਂ ਤੁਸੀਂ ਪ੍ਰਯਾਸ ਕਰਦੇ ਹੋ, ਸਮਾਜ ਕਿਵੇਂ ਪ੍ਰਯਾਸ ਕਰੇ?
ਹਾਂਜੀ ਹਾਂਜੀ, ਮੈਂ ਇਹੀ ਕਹਿਣਾ ਚਾਹੁੰਦਾ ਕਿ ਦੇਖੋ, ਸਾਰੇ ਆਪਾਂ ਪ੍ਰਚਾਰਕ ਨਹੀਂ ਬਣ ਸਕਦੇ, ਪਰ ਜੇ ਆਪਾਂ ਸੁਣਨ ਵਾਲੇ ਬਣ ਜਾਈਏ, ਸਾਰੇ ਨਾਲ ਸਮਝਣ ਵਾਲੇ ਬਣ ਜਾਈਏ, ਤਾਂ ਕਾਫੀ ਆਪਾਂ ਅੱਗੇ ਤੱਕ ਜਾ ਸਕਦੇ ਹਾਂ।
ਜੀ।
ਜ਼ਰੂਰੀ ਨਹੀਂ ਹੈ ਕਿ ਆਪਾਂ, ਕਿਉਂਕਿ ਕਹਿੰਦੇ ਗੁਰੂ ਇੱਕ ਸੇਵਾ ਅਨੇਕ।
ਜੀ।
ਗੁਰੂ ਇੱਕ ਹੀ ਆ, ਉਹਨੇ ਇੱਕ ਨੇ ਉਪਦੇਸ਼ ਦੇਣਾ, ਉਹ ਸਾਰਿਆਂ ਨੂੰ ਆਪਾਂ ਨੂੰ ਲਾਗੂ ਕਰਨਾ ਚਾਹੀਦਾ ਔਰ ਉਹਦੇ ਤੇ ਆਧਾਰ ਤੇ ਆਪਾਂ ਨੂੰ ਚੱਲਣਾ ਚਾਹੀਦਾ।
ਜੀ। ਜੀ।
ਜਿਸ ਤਰ੍ਹਾਂ ਕੋਈ ਇੱਕ ਪ੍ਰਚਾਰਕ ਕਹਿੰਦਾ ਜਾਂ ਗੁਰੂ ਕਹਿੰਦੇ, ਆਪਾਂ ਨੂੰ ਉਹਦੇ ਨਾਲ ਚੱਲ ਕੇ ਫਿਰ ਆਪਾਂ ਅੱਗੇ ਜਾ ਸਕਦੇ ਹਾਂ।
ਜੀ, ਤੋਂ ਸੰਤ ਗਰਧਾਰੀ ਨਾਲ ਮਹਾਰਾਜ ਜੀ ਉਹਨਾਂ ਨੇ ਕੀ ਉਪਦੇਸ਼ ਦਿੱਤਾ?
ਸੰਤਾਂ ਨੇ ਇਹ ਉਪਦੇਸ਼ ਦਿੱਤਾ ਕਿ ਜਿਹੜੀ ਆਪਣੀ ਗੁਰੂ ਗਿਆਨਨਾਥ ਮਹਾਰਾਜ ਦੀ ਵਿਚਾਰਧਾਰਾ ਆ, ਆਪਾਂ ਨੂੰ ਉਹਦੇ ਤੇ ਚੱਲਣ ਦੀ ਲੋੜ ਆ, ਨਾ ਕਿ ਆਪਾਂ ਨੂੰ ਅ- ਅਲੱਗ ਆਪਣੇ ਆਪਣੇ ਜਥੇ ਬਣਾਈਏ ਆਪਾਂ ਜਾਂ ਆਪਣੀ ਸੰਸਥਾ ਬਣਾਈਏ।
ਜਾਂ ਅਲੱਗ-ਅਲੱਗ ਸੰਸਥਾਵਾਂ।
ਜੇ ਸੰਸਥਾ ਬਣੀਆਂ ਵੀ ਆ, ਉਹਨਾਂ ਨੂੰ ਇੱਕ ਮਿਸ਼ਨ, ਇੱਕ ਪਲੇਟਫਾਰਮ ਹੋ ਕੇ ਆਪਾਂ ਅੱਗੇ ਵਧਣ ਦੀ ਕੋਸ਼ਿਸ਼ ਕਰੀਏ।
ਜੀ, ਬਹੁਤ ਬਹੁਤ ਧੰਨਵਾਦ ਜੀ। ਜੈ ਵਾਲਮੀਕੀ।
ਜੈ ਵਾਲਮੀਕੀ ਜੀ।